ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੀ, ਜਿੱਥੇ ਇੱਕ ਵਾਰ ਫਿਰ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਹੇ ਹਾਂ। ਇਹ ਤਸਵੀਰਾਂ ਪਠਾਨਕੋਟ ਦੇ ਗਾਂਧੀ ਨਗਰ ਦੀਆਂ ਹੈਗੀਆਂ, ਅਮਰੂਦਾਂ ਵਾਲੀ ਝੁੱਗੀਆਂ ਦੇ ਕੋਲ ਪੈਂਦਾ ਗਾਂਧੀ ਨਗਰ। ਦੱਸਦੀ ਕਿ ਇੱਥੇ ਇੱਕ ਮਾਮੂਲੀ ਲੜਾਈ ਨੂੰ ਲੈ ਕੇ, ਮਾਮੂਲੀ ਗੱਲ ਨੂੰ ਲੈ ਕੇ ਹਮਲਾ ਹੋਇਆ। ਸੀਸੀਟੀਵੀ ਸਾਹਮਣੇ ਆਈ ਹੈ, ਤਸਵੀਰਾਂ ਦੇਖ ਸਕਦੇ ਹੋ। ਕਾਫੀ ਲੋਕ ਜਿਹੜੇ ਆ ਆਪਣੇ ਹੱਥ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਤੇ ਕਹਿੰਦੇ ਨੇ ਕਿ ਵੈਪਨ ਵੀ ਲੈ ਕੇ ਜਿਹੜਾ ਘੁੰਮ ਰਹੇ ਨੇ। ਜੇ ਲੋਕਾਂ ਦੀ ਮੰਨੀਏ, ਪੀੜਤਾਂ ਦੀ ਮੰਨੀਏ ਤੇ ਇੱਥੇ ਹਵਾਈ ਫਾਇਰ ਵੀ ਕੀਤੇ ਗਏ ਨੇ। ਇਹਨਾਂ ਦਾ ਕਹਿਣਾ ਕਿ ਇੱਕ ਮਾਮੂਲੀ ਲੜਾਈ ਸੀਗੀ ਕਿਸੇ ਦੀ ਕਿਸੇ ਨਾਲ ਇਹਨਾਂ ਦੀ, ਤੇ ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਨੇ ਉਹਨਾਂ ਨੂੰ ਸਿਰਫ ਸਮਝਾਇਆ ਸੀਗਾ ਕਿ ਲੜੋ ਨਹੀਂ, ਇਹ ਮੁਕਾ ਲਓ ਗੱਲ, ਬਹਿ ਕੇ ਗੱਲ ਕਰ ਲਓ। ਉਸ ਦੇ ਚਲਦੇ ਉਸ ਵਿਅਕਤੀ ਦੇ ਉੱਤੇ ਵੀ ਇਹਨਾਂ ਵੱਲੋਂ ਜਿਹੜਾ ਵੱਡਾ ਹਮਲਾ ਕੀਤਾ। ਕਹਿੰਦੇ ਨੇ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ, ਪੁਲਿਸ ਜਿਹੜੀ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਨਾਲ ਦੀ ਸਕਰੀਨ ਤੇ ਦਿਖਾ ਰਹੇ ਹਾਂ, ਸੀਸੀਟੀਵੀ ਤਸਵੀਰਾਂ ਵੀ ਦਿਖਾ ਰਹੇ ਹਾਂ। ਇੱਟ ਪੱਥਰ ਵੀ ਚਲਾਏ ਨੇ ਇਹਨਾਂ ਵੱਲੋਂ, ਅਹ, ਕਿਸੇ ਜਿਹਨਾਂ ਦੇ ਘਰ ਚਲਾਏ ਨੇ, ਜਿਨ੍ਹਾਂ ਤੇ ਹਮਲਾ ਕੀਤਾ। ਉਸ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਜਲਦ ਆਰੋਪੀਆਂ ਨੂੰ ਕਾਬੂ ਕਰਕੇ ਇਹਨਾਂ ਤੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਗੱਲਬਾਤ ਸੁਣਾਉਂਦੇ ਹਾਂ ਪੀੜਤ ਪਰਿਵਾਰ ਨਾਲ ਵੀ ਕੀ ਮਾਮਲਾ ਸੀਗਾ ਤੇ ਕੀ ਉਹਨਾਂ ਦੀ ਮੰਗ ਹੈਗੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਹਾਂਜੀ ਭਾਈ, ਵਾਰਡ ਨੰਬਰ ਉਣੰਜਾ ਅਮਰੂਦਾਂ ਝੁੱਗੀਆਂ ਦੇ ਸਾਰੇ ਵਾਸੀ ਰਹਿਣ ਵਾਲੇ ਆ।
ਕੀ ਨਾਮ ਤੁਹਾਡਾ?
ਨਾਮ ਨਰਿੰਦਰ ਸਿੰਘ ਕਾਕਾ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਜੀ, ਅਸੀਂ ਘਰ ਸੁੱਤੇ ਹੋਏ ਆ, ਮੈਂ ਪ੍ਰਸ਼ਾਦਾ ਛਕੇ ਕਰਦਾ ਸੀ। ਕੋਈ ਨੌ ਸਵਾ ਨੌ ਇਹਨਾਂ ਕੋਈ ਤੀਹ ਪੈਂਤੀ ਅਗਿਆਤ ਬੰਦਿਆਂ ਨੇ ਆ ਕੇ ਸਾਡੇ ਮੁਹੱਲੇ ਦੇ ਵਿੱਚ ਸਾਡੇ ਚਾਚਾ ਜੀ ਲਾਗੇ ਚਰਨ ਸਿੰਘ ਲਾਡੀ ਜੀ ਹੋਣੇ ਆ, ਇਹਨਾਂ ਦੇ ਘਰ ਹਮਲਾ ਬੋਲਤਾ। ਕੋਈ ਤੀਹ ਪੈਂਤੀ ਜਾਣੇ ਆ, ਜਿਹੜੇ ਕੁਝ ਪਛਾਣ ਆ ਗਿਆ ਜੀ। ਦਰਖਾਸਤ ਡਿਵੀਜ਼ਨ ਨੰਬਰ ਇੱਕ ਪਠਾਨਕੋਟ ਹੁਣ ਦਿੱਤੀ ਹੋਈ ਆ। ਇਸ ਵਿੱਚ ਕੁਝ ਅਗਿਆਤ ਵਿਅਕਤੀਆਂ ਨੇ ਜਿਹੜੇ ਪਛਾਣ 'ਚ ਵੀ ਆ ਗਏ ਆ, ਉਹਨਾਂ ਦੇ ਘਰ ਮੁਹੱਲੇ ਦੇ ਮੋੜ ਦੇ ਉੱਤੇ ਕੋਈ ਤਿੰਨ ਤੋਂ ਚਾਰ ਫਾਇਰ ਮਾਰੇ ਪਹਿਲੇ, ਫਿਰ ਮੁਹੱਲੇ ਦੇ ਪੂਰਾ ਅਟੈਕ ਕਰਤਾ ਉਹਨਾਂ ਨੇ, ਜਿਨ੍ਹਾਂ ਕਾਰਨ ਅਸੀਂ ਤੁਹਾਨੂੰ ਆਪਣੇ ਡਿਵੀਜ਼ਨ ਨੰਬਰ ਇੱਕ ਸਾਰੇ ਐਸਐਸਓ ਸਾਹਿਬ ਮੌਕੇ ਦੇ ਉੱਤੇ ਪੁੱਜੇ ਆ, ਜਿਹੜੇ ਪੰਜ ਦਸ ਪੰਦਰਾਂ ਵੀਹ ਮਿੰਟ 'ਚ ਆ ਗਏ ਨੇ। ਉਹਨਾਂ ਨੇ ਆ ਕੇ ਆ ਕੇ ਪੂਰੀ ਕਾਰਵਾਈ ਸਾਡੀ ਕੀਤੀ ਆ। ਅਸੀਂ ਸਾਰਾ ਮੁਹੱਲਾ ਇਕੱਠਾ ਹੋ ਕੇ ਇੱਥੇ ਆਏ ਆ ਕਿ ਦਰਖਾਸਤ ਦਿੱਤੀ ਹੈ ਕਿ ਸਾਡੀ ਪੂਰੀ ਕਾਰਵਾਈ ਜਿਹੜੀ ਹੈ ਸਹੀ ਤਰੀਕੇ ਨਾਲ ਹੋਏ, ਜਿਹੜੇ ਬੰਦਿਆਂ ਨੇ ਹਮਲਾ ਕੀਤਾ ਆ ਉਹ ਸਾਰੇ ਫੜੇ ਜਾਣ।
ਤੇ ਇੱਕ ਪੂਰਾ ਦਹਿਸ਼ਤ ਪੂਰਾ ਮਹੱਲੇ 'ਚ ਹੋ ਗਿਆ ਕਿ ਇਹ ਕੀ ਵਾ- ਵਾਰਦਾਤ ਕਦੀ ਹੋਈ ਹੈ, ਕਦੀ ਪਠਾਨਕੋਟ ਦੇ ਵਿੱਚ ਕਦੀ ਇਹ ਚੀਜ਼ਾਂ ਅਸੀਂ ਕਦੀ ਸੁਣੀਆਂ ਨਹੀਂ, ਨਾ ਕਦੀ ਦੇਖੀਆਂ। ਅਸੀਂ ਪਹਿਲੀ ਵਾਰੀ ਇਹ ਚੀਜ਼ ਦੇਖੀ ਹੈ ਕਿ ਇੰਨੀ ਕੁ ਵਾਰਦਾਤ ਇਹ ਹੋਣ ਡਈ ਆ, ਇੰਨੀ ਕੁ ਵਾਰਦਾਤਾਂ ਜ਼ਿਆਦਾ ਹੋਣ ਡਈ ਜਿਹੜੀ ਰੁਕੀ ਨਹੀਂ ਜਾ ਰਹੀਆਂ। ਤੇ
ਨਹੀਂ, ਇਸ ਹਮਲੇ ਦੇ ਪਿੱਛੇ ਕਾਰਨ ਕੀ ਸੀਗਾ?
ਕਾਰਨ ਸਰ, ਬੱਚੇ ਕੱਲ ਹੋਲੀ ਹੀ ਕਿਤੇ ਬੱਚੇ ਇੱਕ ਦੂਜੇ ਨਾਲ ਕਿਤੇ ਬ- ਲੜ ਪਏ ਹੋਣੇ ਆ, ਬਾਕੀ ਸਾਨੂੰ ਗੱਲ ਦਾ ਪੂਰਾ ਪਤਾ ਨਹੀਂ ਹੈਗਾ।
ਜਿਹੜੇ ਹਮਲਾਵਰ ਹੈ, ਲੋਕਲ ਹੈ, ਬਾਹਰ ਦੇ?
ਇਹ ਲੋਕਲ ਆ ਜੀ, ਲੋਕਲ ਦੱਸੇ ਜਾਣੇ ਜੀ, ਬਾਹਰ ਦੇ ਵੀ ਹੈਗੇ ਆ।
ਗੁਰਦਾਸਪੁਰ ਦੇ
ਹਾਂ।
ਸੰਦੀਪ ਕੌਰ।
ਕੀ ਗੱਲ ਹੋਈ?
ਗੱਲ ਕੋਈ ਨਹੀਂ, ਵੀਹ ਪੱਚੀ ਮੁੰਡੇ ਆਏ ਆ ਤੇ ਉਹਨਾਂ ਨੇ ਹਮਲਾ ਕਰਤਾ ਸਾਡੇ ਘਰ ਦੇ ਉੱਤੇ, ਤੇ ਮੇਰਾ ਛੋਟਾ ਜਿਹਾ ਚਾਰ ਸਾਲ ਦਾ ਬੱਚਾ ਆ, ਉਹ ਬਾਹਰ ਖੇਡਣ ਡਿਆ ਸੀ ਵਿਹੜੇ 'ਚ, ਉਹਦੇ ਪੈਰ ਤੇ ਸੱਟ ਲੱਗੀ ਆ, ਤੁਸੀਂ ਵੇਖ ਸਕਦੇ ਹੋ ਉੱਥੇ ਇੱਟ ਵੱਜੀ ਦੀ ਆ ਉਹਦੇ ਪੈਰ ਤੇ। ਤੇ ਜੇ ਮੇਰੇ ਮੁੰਡੇ ਨੂੰ ਕੁਛ ਹੋ ਜਾਂਦਾ ਤੇ ਇਹਨਾਂ ਦਾ ਕੁਛ ਨਹੀਂ ਸੀ ਰਹਿਣਾ।
ਇਹ ਇੱਟਾਂ ਉੱਟਾਂ ਕਿਹਨਾਂ ਨੇ ਮਾਰੀਆਂ?
ਇਹ ਮੁੰਡਿਆਂ ਦੇ ਬਾਹਰੋਂ ਮੁੰਡੇ ਆਏ ਆ, ਅਸੀਂ ਤੇ ਰੋਟੀ ਪਾਣੀ ਖਾਣ ਡੇ ਸੀ।
ਇਹਦੇ ਪਿੱਛੇ ਕੀ ਕਾਰਨ ਰਿਹਾ, ਕਿਉਂ ਹਮਲਾ ਕੀਤਾ ਉਹਨਾਂ?
ਕਾਰਨ ਦਾ ਤੇ ਫਿਲਹਾਲ ਮੈਨੂੰ ਪਤਾ ਨਹੀਂ ਹੈ, ਇਹ ਤੇ ਉਹਨਾਂ ਨੂੰ ਹੀ ਪਤਾ ਮੁੰਡਿਆਂ ਨੂੰ ਕੀ ਕਾਰਨ ਹੈ ਤੇ ਕੀ ਨਹੀਂ।
ਜਿਨ੍ਹਾਂ ਤੇ ਹਮਲਾ ਕੀਤਾ ਉਹ ਤੁਹਾਡਾ ਕੀ ਲੱਗਦਾ?
ਮੇਰੇ ਇੱਕ ਤੇ ਦਿਓਰ ਹੈ ਤੇ ਇੱਕ ਹਸਬੈਂਡ ਹੈ।
ਇੱਕ ਕੀ ਗੱਲ ਹੋਈ?
ਮੇਰਾ ਨਾਮ ਸੰਦੀਪ ਸਿੰਘ ਹੈ। ਤੇ ਕੁਛ ਨਹੀਂ, ਗੁਰਦਾਸਪੁਰ ਤੋਂ ਕੋਈ ਬੰਦੇ ਆਏ ਦੇ ਸੀ, ਲੜਾਈ ਲੜੂਈ ਹੋਈ ਸੀ, ਚਲੋ ਸਾਡੇ ਬੰਦੇ ਹੋਈ ਦੀ ਸੀ। ਇਹਨਾਂ ਨੇ ਆਣ ਕੇ ਨਾ ਇੱਥੇ ਆਣ ਕੇ, ਮੈਂ ਰੋਡ ਤੇ ਆਇਆ, ਇਹਨਾਂ ਨੇ ਫਾਇਰ ਕੱਢੇ ਮੇਰੇ ਉੱਪਰ। ਇਹਨਾਂ ਨੇ ਦੋ ਫਾਇਰ ਮਾਰੇ ਆ, ਚਲੋ ਮਿਸ ਹੋ ਗਏ ਉਹਨਾਂ ਕੋ, ਬਾਕੀ ਇਹਨਾਂ ਨੇ ਦੋਨੋਂ ਫਾਇਰ ਮਾਰੇ ਆ ਇੱਥੇ ਖਲੋ ਕੇ, ਇਸੀ ਦੁਕਾਨ ਦੇ ਅੱਗੇ ਖਲੋ ਕੇ ਇਹਨਾਂ ਨੇ ਫਾਇਰ ਮਾਰੇ ਆ, ਠੀਕ ਹੈ ਜੀ। ਤੇ ਚਲੋ ਮਿਸ ਹੋਏ ਆ, ਮੈਂ ਬਚ ਗਿਆ ਬੜੀ ਬੜੀ ਮੁਸ਼ਕਲ। ਤੇ ਹੁਣ ਇਹ ਸਾਰੇ ਬੰਦੇ ਦੌੜ ਗਏ ਦੇ ਆ। ਆ ਗੁਰਦਾਸਪੁਰ ਦੇ ਬੰਦੇ, ਇੱਕ ਚੰਦੂ ਆ ਵਿੱਚ, ਉਹਦਾ ਕੀ ਨਾਮ ਸੀ? ਰਾਹੁਲ, ਤੇ ਇੱਕ ਹੋਰ ਉਹ ਉਹ ਜਿਹੜਾ ਮੁੰਡਾ, ਕੀ ਨਾਮ ਉਹਦਾ? ਨਹੀਂ, ਉਹਦਾ ਇੱਕ
ਸੰਦੀਪ ਜੀ, ਇਹਦੇ ਪਿੱਛੇ ਗੱਲ ਕੀ ਹੈ, ਕੀ ਕਾਰਨ ਹੈ, ਕਿਉਂ ਹਮ-
ਕਾਰਨ ਭਾਈ ਇੱਕ ਛੋਟੀ ਜਿਹੀ ਲੜਾਈ ਬਹਿਸ ਵਸਾਈ ਦੀ ਗੱਲਬਾਤ ਸੀ।
ਕਿਸ ਜਗ੍ਹਾ ਤੇ ਹੋਈ?
ਕੱਲ ਗਾਂਧੀ ਨਗਰੀ ਹੋਈ ਹੈ, ਇੱਥੇ ਕਿਸੇ ਮੁੰਡੇ ਨੂੰ ਕੁੱਟੇ ਦਾ ਇਹਨਾਂ ਨੇ। ਉਹਨਾਂ ਨੇ ਅੱਜ ਮੈਡੀਕਲ ਵੀ ਕਰਾਇਆ, ਸਭ ਕੁਝ ਹੋਇਆ ਦਾ, ਪਰ ਇਹਨਾਂ ਨੇ ਕੀ ਕੀਤਾ, ਇੱਕ ਅੱਜ ਆਣ ਕੇ ਸਾਡੇ ਤੇ ਹਮਲਾ ਕਰਤਾ ਉਹਨਾਂ ਨੇ।
ਹਮਲਾ ਕਰ
ਹਮਲਾ ਕਿੱਥੇ ਕੀਤਾ? ਘਰ ਜਾ ਕੇ।
ਤੁਹਾਡਾ ਕੀ ਰੋਲ ਹੈ ਇਸ ਘਟਨਾ 'ਚ?
ਕੁਝ ਵੀ ਨਹੀਂ, ਮੈਂ ਤਾਂ ਵੈਸੇ ਬਾਹਰ ਨੂੰ ਆਇਆ, ਇਹਨਾਂ ਨੇ ਜਿਹੜਾ ਦੇਖਿਆ ਬਾਹਰ ਨੂੰ ਆਇਆ, ਉਹਨਾਂ ਨੇ ਫਾਇਰ ਕਰਤੇ ਉਹਨਾਂ ਨੇ। ਹਾਂਜੀ, ਤੇ ਇਹਨਾਂ ਨੇ ਦੇਖਿਆ ਬਾਹਰ ਜਿਹੜਾ ਰੋਡ ਤੇ, ਉਹਨਾਂ ਨੇ ਫਾਇਰ ਕਰਤੇ ਆ, ਬਸ ਇੰਨਾ ਹੋਇਆ ਜੀ। ਬਸ।